ਲੋ ਜੀ, ਅੱਜ ਮੈਂ ਤੁਹਾਡੇ ਲਈ ਰੌਂਗੀ ਦੀ ਰੈਸਪੀ ਲੈ ਕੇ ਆਈ ਹਾਂ। ਰੌਂਗੀ ਜਿਸ ਤਰੀਕੇ ਨਾਲ ਮੈਂ ਬਣਾਵਾਂਗੀ, ਬਹੁਤ ਹੀ ਸਵਾਦ ਬਣ ਕੇ ਤਿਆਰ ਹੁੰਦੀ ਹੈ, ਪੂਰਾ ਵਿਆਹ ਵਾਲਾ ਟੇਸਟ ਆਉਂਦਾ ਹੈ ਰੌਂਗੀ ਦੇ ਵਿੱਚੋਂ। ਸਭ ਤੋਂ ਪਹਿਲਾਂ ਅਸੀਂ ਅੱਧਾ ਕਿਲੋ ਦੇ ਕਰੀਬ ਰੌਂਗੀ ਲੈ ਲਵਾਂਗੇ। ਇਹ ਰੌਂਗੀ ਨੂੰ ਅਸੀਂ ਭਿੱਜਣੇ ਪਾ ਕੇ ਰੱਖ ਦੇਵਾਂਗੇ ਦੋ ਘੰਟੇ ਲਈ। ਦੋ ਘੰਟੇ ਬਾਅਦ ਜਿਹੜੀ ਰੌਂਗੀ ਆ ਫੁੱਲ ਕੇ ਤਿਆਰ ਹੋ ਜਾਏਗੀ। ਫਿਰ ਅਸੀਂ ਗੈਸ ਦੇ ਉੱਤੇ ਕੁੱਕਰ ਰੱਖਾਂਗੇ ਤੇ ਕੁੱਕਰ ਦੇ ਵਿੱਚ ਜਿਹੜੀ ਅਸੀਂ ਭਿੱਜਣੇ ਪਾਈ ਸੀ ਰੌਂਗੀ, ਉਹ ਪਾ ਦੇਵਾਂਗੇ। ਨਾਲ ਹੀ ਅਸੀਂ ਇਹਦੇ ਵਿੱਚ ਇੱਕ ਡੂੰਗਾ ਭਰ ਕੇ ਪਾਣੀ ਦਾ ਪਾ ਦੇਵਾਂਗੇ। ਠੀਕ ਹੈ, ਪਾਣੀ ਪਾਉਣ ਤੋਂ ਬਾਅਦ ਅਸੀਂ ਇਹਦੇ ਵਿੱਚ ਪਾਵਾਂਗੇ ਆਪਣੇ ਜਿਹੜੇ ਸਾਬਤੇ ਮਸਾਲੇ, ਥੋੜ੍ਹੇ ਜਿਹੇ ਅਸੀਂ ਇਹਦੇ ਵਿੱਚ ਪਾਣੇ ਆ। ਸਾਬਤੇ ਮਸਾਲਿਆਂ ਦੇ ਵਿੱਚ ਜਿੱਦਾਂ ਹੋ ਗਿਆ ਦੋ ਮੋਟੀਆਂ ਇਲਾਇਚੀਆਂ, ਇੱਕ ਤੇਜ਼ ਪੱਤਾ, ਚਾਰ ਪੰਜ ਅਸੀਂ ਲੌਂਗ ਪਾ ਦੇਵਾਂਗੇ। ਨਾਲ ਹੀ ਅਸੀਂ ਇਹਦੇ ਵਿੱਚ ਪਾਵਾਂਗੇ ਨਮਕ ਆਪਣੇ ਸਵਾਦ ਦੇ ਅਨੁਸਾਰ ਤੇ ਨਾਲ ਅਸੀਂ ਪਾਵਾਂਗੇ ਥੋੜ੍ਹੀ ਜਿਹੀ ਹਲਦੀ, ਅੱਧਾ ਕੁ ਚਮਚ ਅਸੀਂ ਹਲਦੀ ਦਾ ਪਾ ਦੇਵਾਂਗੇ ਤੇ ਸਰ੍ਹੋਂ ਦਾ ਤੇਲ ਪਾ ਦਾਂਗੇ ਥੋੜ੍ਹਾ ਜਿਹਾ ਇਹਦੇ ਵਿੱਚ। ਉਹ ਅਸੀਂ ਤਾਂ ਪਾਉਣਾ ਹੈ ਕਿਉਂਕਿ ਜਦੋਂ ਇਹਦਾ ਪ੍ਰੈਸ਼ਰ ਬਾਹਰ ਨਿਕਲਦਾ ਹੈ ਤੇ ਪਾਣੀ ਬਾਹਰ ਨਹੀਂ ਆਉਂਦਾ ਹੈ, ਇਸ ਕਰਕੇ ਸਰ੍ਹੋਂ ਦਾ ਤੇਲ ਥੋੜ੍ਹਾ ਜਿਹਾ ਪਾ ਦਿਓ ਤੇ ਕੁੱਕਰ ਨੂੰ ਕਰ ਦੇਵਾਂਗੇ ਬੰਦ। ਤਿੰਨ ਸੀਟੀਆਂ ਆਉਣ ਤੱਕ ਅਸੀਂ ਰੌਂਗੀ ਨੂੰ ਪਕਾਵਾਂਗੇ। ਤਿੰਨ ਸੀਟੀਆਂ ਬਾਅਦ ਅਸੀਂ ਜਿਹੜੀ ਗੈਸ ਹੈ ਇਹਨੂੰ ਬੰਦ ਕਰ ਦੇਵਾਂਗੇ। ਤਿੰਨ ਸੀਟੀਆਂ ਆ ਚੁੱਕੀਆਂ ਨੇ। ਹੁਣ ਅਸੀਂ ਇਹਨੂੰ ਤੜਕਾ ਲਗਾ ਕੇ ਤਿਆਰ ਕਰਾਂਗੇ। ਉਹਦੇ ਲਈ ਅਸੀਂ ਗੈਸ ਦੇ ਉੱਤੇ ਫਰਾਈ ਪੈਨ ਰੱਖ ਦੇਵਾਂਗੇ ਤੇ ਇਹਦੇ ਵਿੱਚ ਅਸੀਂ ਸਰ੍ਹੋਂ ਦਾ ਤੇਲ ਪਾ ਦੇਵਾਂਗੇ। ਤੇਲ ਨੂੰ ਅਸੀਂ ਗਰਮ ਹੋਣ ਲਈ ਰੱਖਾਂਗੇ। ਇੱਥੇ ਅਸੀਂ ਜਿਹੜਾ ਤੇਲ ਹੈ ਇੱਕ ਕੜਛੀ ਸਵਾ ਕੜਛੀ ਦੇ ਕਰੀਬ ਲੈ ਲਿਆ ਹੈ। ਦੂਸਰੀ ਸਾਈਡ ਆਪਾਂ ਕੌਲੀ ਦੇ ਵਿੱਚ ਦਹੀਂ ਲੈ ਲਵਾਂਗੇ ਤੇ ਇੱਧਰ ਅਸੀਂ ਇਹਦਾ ਮਸਾਲਾ ਤਿਆਰ ਕਰਾਂਗੇ। ਦਹੀਂ ਦੇ ਵਿੱਚ ਅਸੀਂ ਪਾਵਾਂਗੇ ਆਪਣੇ ਥੋੜ੍ਹੇ ਜਿਹੇ ਸੁੱਕੇ ਮਸਾਲੇ, ਨੋਰਮਲ ਜਿਹੇ ਜਿਹੜੇ ਸੁੱਕੇ ਮਸਾਲੇ ਹੁੰਦੇ ਆ, ਅਸੀਂ ਉਹ ਪਾ ਕੇ ਇਹਨੂੰ ਤਿਆਰ ਕਰਾਂਗੇ। ਅੱਧਾ ਚਮਚ ਅਸੀਂ ਹਲਦੀ ਪਾਊਡਰ ਦਾ ਪਾ ਦੇਵਾਂਗੇ, ਗਰਮ ਮਸਾਲੇ ਦਾ ਪਾਵਾਂਗੇ ਅਸੀਂ ਅੱਧਾ ਚਮਚ ਹੀ, ਕਸ਼ਮੀਰੀ ਲਾਲ ਮਿਰਚ ਪਾਵਾਂਗੇ, ਨਾਲ ਅਸੀਂ ਥੋੜ੍ਹਾ ਜਿਹਾ ਨਮਕ ਹੋਰ ਪਾ ਦੇਵਾਂਗੇ। ਇਹਨਾਂ ਮਸਾਲਿਆਂ ਦੇ ਨਾਲ ਅਸੀਂ ਥੋੜ੍ਹੀ ਜਿਹੀ ਜਿਹੜੀ ਲਾਲ ਮਿਰਚ ਹੁੰਦੀ ਨਾ ਕੋੜੀ ਵਾਲੀ, ਉਹ ਪਾ ਦੇਵਾਂਗੇ। ਨਾਲ ਹੀ ਅਸੀਂ ਪਾਵਾਂਗੇ ਸੁੱਕੀ ਮੇਥੀ। ਇਹ ਸਾਰੇ ਸੁੱਕੇ ਮਸਾਲੇ ਪਾਉਣ ਤੋਂ ਬਾਅਦ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਚਮਚ ਦੇ ਨਾਲ ਮਿਕਸ ਕਰ ਲਵਾਂਗੇ। ਚੰਗੀ ਤਰ੍ਹਾਂ ਆਪਾਂ ਦਹੀਂ ਨੂੰ ਫੈਂਟ ਲਵਾਂਗੇ। ਇਸ ਤਰ੍ਹਾਂ ਦਹੀਂ ਪਾ ਕੇ ਜਿਹੜੀ ਰੌਂਗੀ ਆ ਬਹੁਤ ਹੀ ਜ਼ਿਆਦਾ ਸਵਾਦ ਬਣ ਕੇ ਤਿਆਰ ਹੁੰਦੀ ਹੈ। ਇਹਨੂੰ ਫੈਂਟਣ ਤੋਂ ਬਾਅਦ ਅਸੀਂ ਇੱਕ ਸਾਈਡ 'ਤੇ ਰੱਖ ਦੇਵਾਂਗੇ। ਥੋੜ੍ਹੀ ਹੀ ਦੇਰ ਦੇ ਵਿੱਚ ਜਿਹੜੇ ਇਹ ਮਸਾਲੇ ਆ ਇਹਦੇ ਵਿੱਚ ਫੁੱਲ ਜਾਣਗੇ। ਇੱਧਰ ਜਿਹੜਾ ਸਰ੍ਹੋਂ ਦਾ ਤੇਲ ਹੈ ਸਾਡਾ ਗਰਮ ਹੋ ਚੁੱਕਾ ਹੈ ਤੇ ਇਹਦੇ ਵਿੱਚ ਆਪਾਂ ਥੋੜ੍ਹੇ ਜਿਹੇ ਸਾਬਤੇ ਮਸਾਲੇ ਪਾਵਾਂਗੇ। ਸਾਬਤੇ ਮਸਾਲਿਆਂ ਦੇ ਵਿੱਚ ਅਸੀਂ ਇੱਕ ਚਮਚ ਜੀਰੇ ਦਾ ਪਾ ਦੇਵਾਂਗੇ ਸਾਬਤਾ ਜੀਰਾ, ਦੋ ਆਪਾਂ ਸੁੱਕੀਆਂ ਲਾਲ ਮਿਰਚਾਂ ਪਾਵਾਂਗੇ, ਦੋ ਹੀ ਛੋਟੇ ਛੋਟੇ ਪੀਸ ਦਾਲਚੀਨੀ ਦੇ, ਤੇਜ਼ ਪੱਤਾ। ਇਹ ਪਾਉਣ ਤੋਂ ਬਾਅਦ ਅਸੀਂ ਇਹਨਾਂ ਨੂੰ ਚੰਗੀ ਤਰ੍ਹਾਂ ਹੁਣ ਪਕਾਵਾਂਗੇ। ਸਾਬਤੇ ਮਸਾਲੇ ਜਦੋਂ ਹਲਕੇ ਜਿਹੇ ਭੁੱਜ ਹੋ ਜਾਣਗੇ, ਨਾਲ ਹੀ ਅਸੀਂ ਇਹਦੇ ਵਿੱਚ ਪਾ ਦੇਵਾਂਗੇ ਲਸਣ ਚੋਪ ਕੀਤਾ ਹੋਇਆ। ਲਸਣ ਨੂੰ ਆਪਾਂ ਚੰਗੀ ਤਰ੍ਹਾਂ ਪਕਾਵਾਂਗੇ। ਲਸਣ ਜਦੋਂ ਭੁੱਜ ਕੇ ਲਾਲ ਹੋ ਜਾਏਗਾ, ਫਿਰ ਅਸੀਂ ਇਹਦੇ ਵਿੱਚ ਪਿਆਜ਼ ਪਾ ਦੇਵਾਂਗੇ। ਦੋ ਪਿਆਜ਼ ਅਸੀਂ ਲਵਾਂਗੇ, ਇਹਨਾਂ ਨੂੰ ਅਸੀਂ ਥੋੜ੍ਹਾ ਬਰੀਕ ਬਰੀਕ ਚੋਪ ਕਰ ਲਵਾਂਗੇ। ਬਿਲਕੁਲ ਅਸੀਂ ਬਰੀਕ ਇਹਨਾਂ ਨੂੰ ਕੱਟਿਆ ਹੈ। ਪਿਆਜ਼ ਜਦੋਂ ਥੋੜ੍ਹੇ ਜਿਹੇ ਭੁੱਜ ਹੋ ਜਾਣਗੇ, ਫਿਰ ਅਸੀਂ ਇਹਦੇ ਵਿੱਚ ਡੇਢ ਚਮਚ ਮਿੱਠੀ ਸੌਂਫ ਦਾ ਪਾ ਦੇਵਾਂਗੇ। ਮਿੱਠੀ ਸੌਂਫ ਅਸੀਂ ਜਿਹੜੀ ਥੋੜ੍ਹੀ ਮੋਟੀ ਮੋਟੀ ਪੀਸਣੀ ਹੈ। ਮਿੱਠੀ ਸੌਂਫ ਪਾਉਣ ਤੋਂ ਬਾਅਦ ਨਾਲ ਹੀ ਅਸੀਂ ਇਹਦੇ ਵਿੱਚ ਅੱਧਾ ਕੁ ਚਮਚ ਪਾਵਾਂਗੇ ਸੁੰਢ ਦਾ ਜਿਹੜਾ ਪਾਊਡਰ ਹੁੰਦਾ ਹੈ, ਜਿਹਨੂੰ ਜਿੰਜਰ ਪਾਊਡਰ ਕਹਿੰਦੇ ਆ, ਅੱਧਾ ਚਮਚ ਅਸੀਂ ਉਹਦਾ ਪਾ ਦੇਵਾਂਗੇ। ਕਿਉਂਕਿ ਜਿਹੜੀ ਰੌਂਗੀ ਹੁੰਦੀ ਹੈ ਇਹਦੀ ਤਸੀਰ ਥੋੜ੍ਹੀ ਬਾਏ ਵਾਲੀ ਹੁੰਦੀ ਹੈ, ਇਸ ਕਰਕੇ ਇਹਦੇ ਵਿੱਚ ਆਪਾਂ ਥੋੜ੍ਹੇ ਜਿਹੇ ਸਾਬਤੇ ਮਸਾਲੇ ਪਾਣੇ ਆ, ਤਾਂ ਇਸੇ ਕਰਕੇ ਹੀ ਅਸੀਂ ਇਹਦੇ ਵਿੱਚ ਜਿਹੜੀ ਸੁੰਢ ਦਾ ਪਾਊਡਰ ਪਾਇਆ ਹੈ।
ਪਿਆਜ਼ ਜਿਹੜੇ ਸਾਡੇ ਭੁੱਜ ਕੇ ਲਾਲ ਹੋ ਚੁੱਕੇ ਨੇ ਤੇ ਹੁਣ ਅਸੀਂ ਇਹਦੇ ਵਿੱਚ ਤਿੰਨ ਟਮਾਟਰਾਂ ਦਾ ਪੇਸਟ ਪਾਵਾਂਗੇ। ਤਿੰਨ ਟਮਾਟਰਾਂ ਨੂੰ ਅਸੀਂ ਪੀਸ ਲਵਾਂਗੇ। ਅਦਰਕ ਅਸੀਂ ਨਹੀਂ ਪਾਇਆ ਹੈ, ਸਿਰਫ ਅਸੀਂ ਟਮਾਟਰ ਇਕੱਲੇ ਪਾਏ ਹੈ, ਨਾ ਹੀ ਇਹਦੇ ਵਿੱਚ ਮਿਰਚਾਂ ਪਾਈਆਂ ਹੈ, ਕਿਉਂਕਿ ਮਸਾਲੇ ਪਹਿਲਾਂ ਤੋਂ ਹੀ ਕਾਫੀ ਤੇਜ਼ ਨੇ, ਇਸ ਕਰਕੇ ਅਸੀਂ ਨਾ ਇਹਦੇ ਵਿੱਚ ਅਦਰਕ ਪਾਵਾਂਗੇ ਨਾ ਹੀ ਲਾਲ ਮਿਰਚ। ਟਮਾਟਰ ਜਦੋਂ ਭੁੱਜ ਹੋ ਜਾਣਗੇ, ਫਿਰ ਅਸੀਂ ਦਹੀਂ ਵਾਲਾ ਪੇਸਟ ਪਾ ਦੇਵਾਂਗੇ, ਜਿਹਦੇ ਵਿੱਚ ਅਸੀਂ ਮਸਾਲੇ ਭਿੱਜਣੇ ਪਾ ਕੇ ਰੱਖੇ ਹੋਏ ਸੀਗੇ। ਮਸਾਲੇ ਦੇਖੋ ਚੰਗੀ ਤਰ੍ਹਾਂ ਇਹਦੇ ਵਿੱਚ ਫੁੱਲ ਚੁੱਕੇ ਨੇ। ਦਹੀਂ ਨੂੰ ਜਦੋਂ ਅਸੀਂ ਪਾਣਾ ਹੈ, ਲਗਾਤਾਰ ਕੜਛੀ ਚਲਾਉਂਦੇ ਰੱਖਾਂਗੇ, ਨਹੀਂ ਤਾਂ ਜਿਹੜਾ ਦਹੀਂ ਹੈ ਉਹ ਫਟ ਜਾਏਗਾ ਤੇ ਪਾਣੀ ਛੱਡ ਦੇਗਾ। ਲਗਾਤਾਰ ਅਸੀਂ ਕੜਛੀ ਚਲਾਣੀ ਹੈ, ਦਹੀਂ ਜਿਹੜਾ ਫਟੇ ਨਾ। ਨਾਲ ਹੀ ਹੁਣ ਅਸੀਂ ਇਹਦੇ ਵਿੱਚ ਥੋੜ੍ਹੇ ਜਿਹੇ ਕਾਜੂ ਤੇ ਥੋੜ੍ਹੀ ਜਿਹੀ ਸੋਗੀ ਪਾ ਦੇਵਾਂਗੇ। ਕਾਜੂ ਤੇ ਸੋਗੀ ਪਾਉਣ ਦੇ ਨਾਲ ਜਿਹੜਾ ਸਬਜ਼ੀ ਦਾ ਟੇਸਟ ਹੈ ਬਹੁਤ ਹੀ ਜ਼ਿਆਦਾ ਵਧੀਆ ਆਉਂਦਾ ਹੈ। ਤੇ ਲਗਾਤਾਰ ਅਸੀਂ ਇਹਨਾਂ ਨੂੰ ਪਕਾਵਾਂਗੇ ਜਿੰਨੀ ਦੇਰ ਤੱਕ ਸਾਡਾ ਮਸਾਲਾ ਹੈਗਾ ਥੋੜ੍ਹਾ ਚੰਗੀ ਤਰ੍ਹਾਂ ਪੱਕ ਨਾ ਜਾਵੇ। ਮਸਾਲਾ ਜਿਹੜਾ ਇੱਧਰ ਸਾਡਾ ਭੁੱਜ ਹੋ ਚੁੱਕਾ ਹੈ, ਦੇਖੋ ਚੰਗੀ ਤਰ੍ਹਾਂ। ਜਦੋਂ ਮਸਾਲਾ ਇੱਦਾਂ ਭੁੱਜ ਹੋ ਜਾਏ, ਫਿਰ ਅਸੀਂ ਗੈਸ ਨੂੰ ਕਰ ਦੇਵਾਂਗੇ ਬੰਦ, ਇਹਨੂੰ ਕਰ ਦੇਵਾਂਗੇ ਸਾਈਡ ਤੇ। ਹੁਣ ਆਪਾਂ ਜਿਹੜੀ ਰੋਂਗੀ ਹੈ ਇਹਨੂੰ ਖੋਲ੍ਹ ਕੇ ਆਪਾਂ ਚੈੱਕ ਕਰ ਲਵਾਂਗੇ। ਇੱਧਰ ਜਿਹੜੀ ਰੋਂਗੀ ਹੈ ਸਾਡੀ ਚੰਗੀ ਤਰ੍ਹਾਂ ਪੱਕ ਚੁੱਕੀ ਹੈ। ਤੁਹਾਨੂੰ ਮੈਂ ਇੱਕ ਦਾਣਾ ਦੇਖੋ ਦਿਖਾਉਂਦੀ ਹਾਂ। ਬਿਲਕੁਲ ਅਸੀਂ ਇੱਦਾਂ ਦੀ ਰੋਂਗੀ ਉਤਾਰਨੀ ਹੈ। ਜੇ ਅਸੀਂ ਦੋ ਚਾਰ ਸੀਟੀਆਂ ਹੋਰ ਵੱਧ ਲਗਾਤੀਆਂ, ਨਹੀਂ ਤੇ ਇਹ ਥੋੜ੍ਹੀ ਘੇਪਾ ਜਿਹਾ ਹੋ ਜਾਏਗੀ ਤੇ ਬਿਲਕੁਲ ਵਧੀਆ ਨਹੀਂ ਲੱਗੇਗੀ। ਥੋੜ੍ਹੀ ਆਪਾਂ ਖੜੀ ਖੜੀ ਰੱਖਾਂਗੇ ਤੇ ਇਹਦੇ ਵਿੱਚ ਜਿਹੜੇ ਸਾਬਤੇ ਮਸਾਲੇ ਆ ਅਸੀਂ ਉਹਨਾਂ ਨੂੰ ਬਾਹਰ ਕੱਢ ਦੇਵਾਂਗੇ। ਤੇ ਹੁਣ ਜਿਹੜਾ ਅਸੀਂ ਮਸਾਲਾ ਬਣਾ ਕੇ ਤਿਆਰ ਕੀਤਾ ਹੈ ਉਹ ਅਸੀਂ ਪਾ ਦੇਵਾਂਗੇ ਕੁੱਕਰ ਦੇ ਵਿੱਚ ਤੇ ਨਾਲ ਹੀ ਅਸੀਂ ਗੈਸ ਨੂੰ ਕਰ ਦੇਵਾਂਗੇ ਔਨ। ਮਸਾਲਾ ਪਾਉਣ ਤੋਂ ਬਾਅਦ ਅਸੀਂ ਥੋੜ੍ਹੀ ਦੇਰ ਇਹਨੂੰ ਰਿਝਾਵਾਂਗੇ। ਦੋ ਚਾਰ ਕੜਛੀਆਂ ਅਸੀਂ ਫਰਾਈ ਪੈਨ ਦੇ ਵਿੱਚ ਪਾ ਕੇ ਚੰਗੀ ਤਰ੍ਹਾਂ ਜਿਹੜਾ ਮਸਾਲਾ ਫਰਾਈ ਪੈਨ ਦੇ ਨਾਲ ਲੱਗਾ ਹੈ ਉਹ ਉਤਾਰ ਲਵਾਂਗੇ। ਲੋ ਜੀ, ਇੱਧਰ ਜਿਹੜੀ ਸਾਡੀ ਰੋਂਗੀ ਹੈ ਰੇਜੇ ਪੈ ਚੁੱਕੀ ਹੈ ਤੇ ਇਹਦੇ ਵਿੱਚ ਬਹੁਤ ਹੀ ਵਧੀਆ ਖੁਸ਼ਬੂ ਆ ਰਹੀ ਹੈ। ਬਹੁਤ ਹੀ ਸਵਾਦ ਸਵਾਦ, ਮਤਲਬ ਜਿੱਦਾਂ ਖੁਸ਼ਬੂ ਆਉਂਦੀ ਨਾ, ਉੱਦਾਂ ਦੀ ਆ ਰਹੀ ਹੈ ਸਬਜ਼ੀ ਦੇ ਵਿੱਚੋਂ। ਤੇ ਪੂਰੀ ਜਿੱਦਾਂ ਹਲਵਾਈ ਸਟਾਈਲ ਅਸੀਂ ਬਣਾ ਕੇ ਤਿਆਰ ਕੀਤੀ ਹੈ, ਜਿੱਦਾਂ ਹਲਵਾਈ ਬਣਾਉਂਦੇ ਨੇ। ਤੇ ਇੱਧਰ ਜਿਹੜੀ ਸਾਡੀ ਰੋਂਗੀ ਆਪਾਂ ਥੋੜ੍ਹੀ ਕੁ ਦੇਰ ਇਹਨੂੰ ਰਝਾਉਣ ਤੋਂ ਬਾਅਦ ਇਹ ਗੈਸ ਨੂੰ ਕਰ ਦੇਵਾਂਗੇ ਬੰਦ ਤੇ ਇਹਦੇ ਉੱਪਰ ਅਸੀਂ ਹੁਣ ਪਾਵਾਂਗੇ ਹਰਾ ਧਨੀਆ। ਰੋਂਗੀ ਜਿਹੜੀ ਸਾਡੀ ਇੱਧਰ ਬਣ ਕੇ ਹੋ ਚੁੱਕੀ ਹੈ ਤਿਆਰ। ਹਰਾ ਧਨੀਆ ਪਾ ਦਿੰਦੇ ਹਾਂ ਜ਼ਿਆਦਾ ਸਾਰਾ। ਇਹਨੂੰ ਤੁਸੀਂ ਚੌਲਾਂ ਦੇ ਨਾਲ, ਫੁਲਕੇ ਦੇ ਨਾਲ ਸਰਵ ਕਰ ਸਕਦੇ ਹੋ। ਜੇਕਰ ਤੁਹਾਨੂੰ ਮੇਰੀ ਵੀਡੀਓ ਪਸੰਦ ਆਈ ਹੋਵੇ ਤਾਂ ਮੇਰੀ ਵੀਡੀਓ ਨੂੰ ਜ਼ਰੂਰ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਵੀਡੀਓ ਤੇ ਕਮੈਂਟ ਕਰਕੇ ਦੱਸਿਓ ਕਿ ਤੁਹਾਨੂੰ ਇਹ ਰੈਸਪੀ ਕਿਸ ਤਰ੍ਹਾਂ ਦੀ ਲੱਗੀ ਹੈ। ਮਿਲਦੇ ਹਾਂ ਫਿਰ ਤੁਹਾਨੂੰ ਕੋਈ ਨਵੀਂ ਵੀਡੀਓ ਦੇ ਨਾਲ।